ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਿੱਖ ਕਮਿਊਨਿਟੀ ਦੀ, ਕਿਉਂਕਿ ਜਿਹੜੇ ਸਿੱਖ ਹੁੰਦੇ ਨੇ, ਸਿੱਖ ਜਿਹੜੇ ਨੇ, ਚਾਹੇ ਕਿਤੇ ਹੜ੍ਹ ਆ ਜਾਂਦੇ ਨੇ ਜਾਂ ਫਿਰ ਇਹ ਕਹਿ ਲਓ ਕਿ ਕਿਸੇ ਨੂੰ ਕੋਈ ਮਦਦ ਦੀ ਲੋੜ ਹੁੰਦੀ ਹੈ, ਤਾਂ ਸਿੱਖ ਸਰਦਾਰ, ਸਿੱਖ ਕਮਿਊਨਿਟੀ ਸਭ ਤੋਂ ਅੱਗੇ ਹੁੰਦੀ ਹੈ। ਤਾਂ ਅੱਜ ਦੀ ਅਸੀਂ ਵੀਡੀਓ ਦੀ ਗੱਲ ਕਰਾਂਗੇ, ਇੱਕ ਲੜਕੀ ਦੀ ਇੱਜ਼ਤ ਕਿਵੇਂ ਬਚਾਉਂਦਾ ਹੈ ਇੱਕ ਸਿੱਖ ਸਰਦਾਰ ਤੇ ਬਜ਼ੁਰਗ ਬਾਬਾ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ ਹੋਇਆ ਹੈ ਕਿ ਜਿਹੜੀ ਸਾਡੀ ਦਸਤਾਰ ਹੈ, ਇਹ ਸਾਡੀ ਇੱਜ਼ਤ ਹੁੰਦੀ ਹੈ ਤੇ ਇਸੇ ਇੱਜ਼ਤ ਨਾਲ ਅਸੀਂ ਕਿਸੇ ਦੀ ਧੀ ਭੈਣ ਦੀ ਮਦਦ ਵੀ ਕਰ ਸਕਦੇ ਹਾਂ। ਸੋ ਇੱਕ ਵੀਡੀਓ ਜੋ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਲੜਕੀ ਜਿਹੜੀ ਹੈ ਬਜ਼ੁਰਗ ਬਾਬੇ ਤੋਂ ਰਸਤਾ ਪੁੱਛਦੀ ਹੈ, ਤਾਂ ਰਸਤਾ ਪੁੱਛਦੇ ਹੋਏ ਜਦੋਂ ਅੱਗੇ ਨੂੰ ਵੱਧਦੀ ਹੈ ਤਾਂ ਬਜ਼ੁਰਗ ਦੀ ਨਜ਼ਰ ਜਦੋਂ ਲੜਕੀ ਦੇ ਮੋਢਿਆਂ ਤੇ ਪੈਂਦੀ ਹੈ ਤਾਂ ਉਹ ਦੇਖਦਾ ਹੈ ਕਿ ਲੜਕੀ ਦਾ ਜਿਹੜਾ ਕੱਪੜਾ ਉਹ ਫਟਿਆ ਹੋਇਆ। ਤਾਂ ਲੜਕੀ ਨੂੰ ਆਵਾਜ਼ ਮਾਰਨ ਦੀ ਕੋਸ਼ਿਸ਼ ਕਰਦੇ ਨੇ ਕਿ ਬੇਟਾ ਵੀ ਜ਼ਰਾ ਤੁਸੀਂ ਪਿੱਛੇ ਨੂੰ ਆਓ, ਤੁਹਾਡਾ ਕੱਪੜਾ ਜਿਹੜਾ ਉਹ ਫਟਿਆ ਹੋਇਆ। ਲੇਕਿਨ ਜਿਹੜੀ ਲੜਕੀ ਹੈ ਉਹ ਕੁਝ ਵੀ ਸਮਝਣ ਦੇ ਵਿੱਚ ਸਮਝਦੀ ਨਹੀਂ, ਉਹਨਾਂ ਦੀ ਗੱਲ ਨੂੰ ਨਹੀਂ ਫੋਲੋ ਕਰਦੀ। ਪਰ ਬਾਅਦ ਵਿੱਚ ਉਹ ਕਹਿੰਦੇ ਨੇ ਕਿ ਬੇਟਾ, ਉਹਨਾਂ ਦੀ ਬਾਂਹ ਫੜ ਕੇ ਉਹ ਫਿਰ ਕਹਿੰਦੇ ਨੇ ਕਿ ਬੇਟਾ ਰੁਕ ਜਾਓ, ਵੀ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ। ਲੜਕੀ ਜਿਹੜੀ ਆ ਉਹ ਫਿਰ ਕੁਝ ਸਮਝ ਨਹੀਂ ਪਾਉਂਦੀ ਕਿ ਬਾਬਾ ਆਖਿਰ ਕੀ ਕਹਿਣਾ ਚਾਹੁੰਦਾ। ਬਾਬੇ ਨੂੰ ਕੁਝ ਗਲਤ ਵੀ ਬੋਲਦੀ ਹੈ ਕਿ ਤੁਸੀਂ ਮੇਰੇ ਨਾਲ ਇਦਾਂ ਟਾਈਮ ਪਾਸ ਕਰ ਰਹੇ ਹੋ ਜਾਂ ਕੀ ਕਰ ਰਹੇ ਹੋ। ਇਹ ਕੁਝ ਲੜਕੀ ਦੀ ਜਿਹੜੀ ਹੈ ਵਰਡਿੰਗ ਹੁੰਦੀ ਹੈ। ਪਰ ਬਾਬਾ ਉਸ ਤੋਂ ਬਾਅਦ ਆਸੇ-ਪਾਸੇ ਦੇਖਦਾ ਕਿ ਸ਼ਾਇਦ ਕੋਈ ਲੜਕੀ, ਕੋਈ ਲੇਡੀ ਆਂਦੀ ਹੈ ਤਾਂ ਸ਼ਾਇਦ ਉਸ ਲੇਡੀ ਨੂੰ ਕਹਿ ਕੇ ਮੈਂ ਇਸ ਲੜਕੀ ਦਾ ਜਿਹੜਾ ਉਹ ਤਨ ਢੱਕ ਲਾਂ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਫਿਰ ਬਾਬਾ ਆਪਣੀ ਦਸਤਾਰ ਉਤਾਰਦੇ ਨੇ, ਉਸ ਲੜਕੀ ਦੇ ਤਨ ਦੇ ਆਲੇ ਦੁਆਲੇ ਲਪੇਟਦੇ ਨੇ ਕਿ ਲੜਕੀ ਦੀ ਇੱਜ਼ਤ ਬਚੀ ਰਹਿ ਜੇ, ਕਿਉਂਕਿ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਬਹੁਤ ਖਰਾਬ ਹੁੰਦੀਆਂ ਨੇ। ਸੋ ਉਹਨਾਂ ਨੇ ਆਪਣੀ ਧੀ ਸਮਝ ਕੇ ਉਸ ਬੱਚੀ ਦੀ ਜਿਹੜੀ ਹੈ ਮਦਦ ਕੀਤੀ ਹੈ। ਪਰ ਬਾਅਦ ਵਿੱਚ ਲੜਕੀ ਦੇ ਵੱਲੋਂ ਕੀ ਕਿਹਾ ਜਾਂਦਾ ਹੈ? ਲੜਕੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਹੈ, ਕਿਉਂਕਿ ਮੈਂ ਪਰਖਣਾ ਚਾਹੁੰਦੀ ਸੀ ਕਿ ਇੱਕ ਸਿੱਖ ਸਰਦਾਰ ਦੇ ਮਨ ਦੇ ਵਿੱਚ ਅਗਰ ਜੇ ਇਸ ਤਰੀਕੇ ਦੇ ਨਾਲ ਲੜਕੀ ਜਾਂਦੀ ਹੈ ਤਾਂ ਉਹਦੇ ਮਨ 'ਚ ਕੀ ਆਵੇਗਾ, ਕਿ ਇੱਕ ਸਿੱਖ ਸਰਦਾਰ ਉਸ ਦੀ ਮਦਦ ਕਰੇਗਾ ਕਿ ਨਹੀਂ ਕਰੇਗਾ। ਸਿਰਫ ਉਹ ਪਰਖਣ ਦੇ ਵਾਸਤੇ ਇਹ ਸਾਰੀ ਕਹਾਣੀ ਜਿਹੜੀ ਹੈ ਉਹ ਘੜਦੀ ਹੈ।